ਹੋਲੀ ਤਾਂ ਕਦੋਂ ਦੀ ਲੰਘ ਗਈ, ਪਰ ਪੰਜਾਬ ਦੇ ਪਿੰਡ ਅਨੰਦਪੁਰ ਕਲੌੜ ਵਿੱਚ ਅੱਜ ਹਰ ਥਾਂ ਰੰਗ ਹੀ ਰੰਗ ਹੈ। ਕੀ ਹੈ ਮਾਜਰਾ, ਤੁਸੀਂ ਆਪ ਹੀ ਵੇਖ ਲਓ।
Happy Holi.
Happy Holi. ਇਹ ਕੀ ਜੈਨੀ, ਹੋਲੀ ਤਾਂ ਹੈ ਨਹੀਂ, ਤੁਸੀਂ ਕੀ ਕਰ ਰਹੇ ਹੋ?
ਹੋਲੀ ਹੈ, ਸਾਡੇ ਗਾਣੇ ਦਾ ਸ਼ੂਟ ਚੱਲ ਰਿਹਾ ਵੀ ਹੋਲੀ ਨਾਲੋਂ ਘੱਟ ਹੈ ਕੋਈ, ਅਸੀਂ ਇੱਥੇ ਹੀ ਹੋਲੀ ਸੈਲੀਬ੍ਰੇਟ ਕਰ ਰਹੇ ਹਾਂ ਅੱਜ।
ਇਹ ਕੀ ਗੱਲ ਬਣੀ ਯਾਰ? ਚਲੋ ਕੋਈ ਗੱਲ ਨਹੀਂ, ਹੈਪੀ ਹੋਲੀ ਹੋ ਹੀ ਗਿਆ। ਸੋ ਹੈਪੀ ਹੋਲੀ। ਇਹ ਦੱਸੋ ਕਿਹੜੇ ਗਾਣੇ ਦਾ ਸ਼ੂਟ ਚੱਲ ਰਿਹਾ?
Chandigarh Rehan Waliye ਦਾ ਅਸੀਂ ਸ਼ੂਟ ਕਰ ਰਹੇ ਹਾਂ ਐਂਡ ਬਹੁਤ ਹੀ ਵਧੀਆ ਟਰੈਕ ਆ, ਸਾਰਿਆਂ ਨੂੰ ਬਹੁਤ ਮਜ਼ਾ ਆਉਣ ਵਾਲਾ ਕਿਉਂਕਿ ਬਹੁਤ ਟ੍ਰੈਡੀਸ਼ਨਲ ਟਾਈਪ ਦਾ ਟਰੈਕ ਹੈ, ਸਟਾਈਲ ਵੀ ਮਿਕਸਡ ਹੈ, so we are enjoying it.
ਅੱਛਾ, ਸੋ ਕਾਫੀ ਟਾਈਮ ਲੱਗ ਗਿਆ ਇਸ ਟਰੈਕ ਨੂੰ ਆਉਣ ਵਿੱਚ। ਪਹਿਲਾਂ ਮੁਟਿਆਰ ਜੱਟ ਦੀ ਤੋਂ ਬਾਅਦ ਬਹੁਤ ਵੇਟ ਕਰਾਇਆ ਦਰਸ਼ਕਾਂ ਨੂੰ, ਐਦਾਂ ਕਿਉਂ?
ਜਦੋਂ ਕੁਝ ਵਧੀਆ ਕਰਨਾ ਹੋਵੇ, ਵੱਡਾ ਕਰਨਾ ਹੋਵੇ, ਬੰਬ ਬਲਾਸਟ ਕਰਨਾ ਹੋਵੇ, ਫਿਰ ਥੋੜੀ ਪਲੈਨਿੰਗ ਨਾਲ ਕਰਨਾ ਪੈਂਦਾ। So this song is also that kind of thing for us.
Yes, and you looking very beautiful.
ਹਾਂਜੀ, ਆਪਾਂ ਮੇਨ ਦੇਸੀ ਪੰਜਾਬੀ ਸੂਟਸ ਰੱਖੇ ਨੇ, ਪਿਓਰ ਕਲਚਰ ਆਪਣਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿਉਂਕਿ ਮੈਂ ਇੱਕ ਵਿਲੇਜ ਬੇਸਡ ਗਰਲ ਹਾਂ ਐਂਡ ਮੇਰੀ ਫਰੈਂਡ ਆ ਉਹ ਚੰਡੀਗੜ੍ਹ ਰਹਿਣ ਵਾਲੀ, ਉਹਨੂੰ ਅਸੀਂ ਦਿਖਾਇਆ urban. So but I am enjoying my look, I love this.
You love this also. ਇਸ ਗਾਣੇ ਵਿੱਚ ਰਫਤਾਰ ਫੀਚਰ ਕਰ ਰਹੇ ਨੇ ਤੁਹਾਡੇ ਨਾਲ, ਇਹ ਕੋਲੈਬੋਰੇਸ਼ਨ ਕਿਵੇਂ ਬਣੀ?
ਆਪਾਂ ਸੋਚਿਆ ਕੁਝ ਅਲੱਗ ਕਰਨ ਦਾ, ਕੁਝ ਗ੍ਰੈਂਡ ਕਰਨ ਦਾ। ਸੋ ਮਿਕਸ, ਜਿਵੇਂ ਮੈਂ ਪਹਿਲਾਂ ਕਿਹਾ ਕਿ ਆਪਾਂ ਸਟਾਈਲ ਮਿਕਸ ਕੀਤਾ ਉਹਦੇ ਨਾਲ, ਕਲਚਰ ਦੇ ਨਾਲ ਨਾਲ, so every kind of audience ਆਪਾਂ ਕਵਰ ਕੀਤੀ।
ਰਫਤਾਰ ਤੋਂ ਕੋਈ ਰੈਪ ਵੈਪ ਤੁਸੀਂ ਵੀ ਸਿੱਖ ਰਹੇ ਹੋ?
ਨਹੀਂ, I think ਜਿਸਕਾ ਕਾਮ ਉਸੀ ਕੋ ਸਾਜੇ, ਸੋ ਉਹ ਬਹੁਤ ਵਧੀਆ ਬੈਟਰ ਕਰਦੇ ਨੇ ਮੇਰੇ ਤੋਂ, ਮੈਨੂੰ ਜ਼ਰੂਰਤ ਨਹੀਂ ਹੈ, ਮੈਂ ਗਾ ਲਵਾਂ ਇੰਨਾ ਹੀ ਬਹੁਤ ਹੈ।
ਬਿਲਕੁਲ, ਐਂਡ ਜਿਸਕਾ ਕਾਮ ਉਸੀ ਕੋ ਸਾਜੇ। ਸੋ ਜੈਨੀ ਭੰਗੜਾ ਬਹੁਤ ਸੋਹਣਾ ਪਾਉਂਦੀ ਹੈ, ਸੋ ਇੱਕ ਸਟੈਪ ਤਾਂ ਬਣਦਾ ਹੀ ਹੈ।
ਸ਼ੋਰ।
ਕੀ ਬਾਤ ਹੈ ਜੀ। ਸੋ ਭੰਗੜਾ ਤਾਂ ਹੋ ਗਿਆ, ਹੁਣ ਗਾਣਾ ਵੀ ਹੋ ਜਾਏ।
ਹੋ ਲੈ ਕੇ ਰਿਸ਼ਤਾ ਘੁੰਮਦੇ ਨੇ ਦੇਸ਼ੋ ਭੂਆ ਤੇ ਚਾਚਾ ਧਰਮਾ, ਹੋ ਜੱਟਾ ਚੁਗਦਾ ਰਹਿ ਜੀਣਾ ਖੇਤ ਤੂੰ ਨਰਮਾ, ਖੇਤ ਤੂੰ ਨਰਮਾ, ਮੈਨੂੰ ਵਿਆਹ ਕੇ ਲੈ ਜੂਗਾ ਕੈਨੇਡਾ ਕਰਮਾ, ਕੈਨੇਡਾ ਕਰਮਾ।
ਸੋ ਬੈਂਸ ਬੈਂਸ ਮੇਕਅਪ ਕਰਾ ਰਹੇ ਨੇ ਬੰਟੀ ਬੈਂਸ।
ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਸਤਿ ਸ਼੍ਰੀ ਅਕਾਲ ਜੀ। ਇਹ ਕਿਵੇਂ ਹੋ ਗਿਆ, ਮਤਲਬ ਕੈਮਰੇ ਦੇ ਪਿੱਛੇ ਤੋਂ ਕੈਮਰੇ ਦੇ ਅੱਗੇ?
ਕੈਮਰੇ ਦੇ ਪਿੱਛੇ ਰਹਿਣਾ ਮੈਂ ਤੇ ਜ਼ਿਆਦਾਤਰ ਤੇ, ਪਰ ਅੱਜ ਡਾਇਰੈਕਟਰ ਸਾਹਿਬ ਕਹਿੰਦੇ ਨਹੀਂ, ਇੱਕ ਨਿੱਕਾ ਜਿਹਾ ਕੰਮ ਆ ਜਿਹੜਾ ਉਹ ਕਰਵਾਉਣਾ ਤੁਹਾਡੇ ਤੋਂ।
ਕੀ ਕਰੋ ਫਿਰ? ਵੇਖ ਰਹੀ ਸੀ ਬਹੁਤ ਮੋਢੇ ਸ਼ੋਢੇ ਮਾਰ ਰਹੇ ਹੋ ਤੁਸੀਂ ਚੰਡੀਗੜ੍ਹ ਵਾਲੀ ਨੂੰ।
ਨਹੀਂ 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 ਨਹੀਂ, ਮੈਂ ਉਹ ਕਹਿੰਦੇ ਸੀ ਵੀ ਤੁਸੀਂ ਅਖੀਰ ਦੇ ਵਿੱਚ ਜਿਹੜੀ ਕੁੜੀ ਆ ਚੰਡੀਗੜ੍ਹ ਵਾਲੀ, ਤੇ ਤੁਸੀਂ ਪਿੱਛੋਂ ਆਉਣਾ ਤੇ ਪਿੱਛੋਂ ਆ ਕੇ ਉਹ ਕੁੜੀ ਨੂੰ ਐਦਾਂ ਮੋਢੇ ਤੇ ਟੱਚ ਕਰਨਾ। ਤਾਂ ਮੈਂ ਆਖਿਆ ਵੀ ਨਹੀਂ ਯਾਰ, ਮੈਨੂੰ ਸੰਗ ਲੱਗਦੀ ਆ, ਐਦਾਂ ਦਾ ਮੇਰੇ ਤੋਂ ਹੋਣਾ ਨਹੀਂ। ਮੈਂ ਉਹਨਾਂ ਨੂੰ ਕਿਹਾ ਵੀ ਐਦਾਂ ਐਦਾਂ ਕਰ ਦੂੰਗਾ ਮੈਂ, ਤੇ ਉਹ ਕਹਿੰਦੇ ਨਹੀਂ, ਐਦਾਂ ਗੰਦਾ ਲੱਗਦਾ। ਤੇ ਫਿਰ ਕਹਿੰਦੇ ਵੀ ਤੁਸੀਂ ਥੋੜ੍ਹਾ ਜਿਹਾ ਮੋਢਾ ਮਾਰ ਦਿਓ, ਤਾਂ ਹੀ ਤੁਹਾਡੇ 'ਚ ਖਿਆਲ ਜਾਊਗਾ ਉਹਦਾ, ਤੇ ਉਹ ਦੇਖੂਗੀ ਵੀ ਅੱਛਾ ਇਹ ਕੌਣ ਆ ਬੰਦਾ। ਤੇ ਇਹ ਚੱਕਰ ਸੀਗਾ।
ਕਿਸ ਤਰ੍ਹਾਂ ਦਾ ਕਨਸੈਪਟ ਹੈ ਗਾਣੇ ਦਾ? ਜੈਨੀ ਜੋਹਲ ਦੀ ਵੋਕਲਸ ਨੇ, ਰਫਤਾਰ ਦਾ ਰੈਪ ਤੁਸੀਂ ਲਿਆ, ਕੀ ਕੀ ਪੇਸ਼ ਕਰਨਾ ਚਾਹੁੰਦੇ ਹੋ?
ਇਹ ਜਿਵੇਂ ਦੇ ਸਾਡੇ ਲੋਕਾਂ ਨੂੰ ਗਾਣੇ ਪਸੰਦ ਆਉਂਦੇ ਨੇ, ਜਿਵੇਂ ਦੇ ਉਹ ਸੁਣਨਾ ਚਾਹੁੰਦੇ ਨੇ, ਉੱਦਾਂ ਦਾ ਹੀ ਗਾਣਾ, ਵਧੀਆ ਹਲਕਾ ਫੁਲਕਾ ਜਿਹਾ ਗਾਣਾ, ਤੇ ਲੋਕਾਂ ਦੀਆਂ ਗੱਲਾਂ ਨੇ ਬਸ, ਖਾਸ ਕਰਕੇ ਸਾਡੇ ਪਿੰਡਾਂ ਵਾਲਿਆਂ ਦੀਆਂ ਗੱਲਾਂ ਨੇ ਵੀ ਕਿੱਦਾਂ ਦਾ ਅਸੀਂ, ਕਿਵੇਂ ਕਿਵੇਂ ਟੌਰ ਹੈ ਸਾਡੀ, ਉੱਦਾਂ ਦਾ ਗਾਣਾ।
ਉੱਦਾਂ ਦਾ ਗਾਣਾ ਹੈ। ਦੇਸੀ ਦਾ ਤੁਸੀਂ ਹਮੇਸ਼ਾ ਕਰਦੇ ਹੋ, ਪਿੰਡਾਂ ਵਾਲੀਆਂ ਗੱਲਾਂ ਕਰਦੇ ਹੀ ਹੋ। ਇਸ ਵਾਰੀ ਰਫਤਾਰ ਨੂੰ ਲੈ ਕੇ ਆਏ ਹੋ, ਰੈਪ ਥੋੜਾ ਵੈਸਟਰਨ ਜਿਹਾ ਉਹ ਤੜਕਾ ਵੀ ਤੁਸੀਂ ਲਾਇਆ, ਅਰਬਨ ਤੜਕਾ ਜਿਹਨੂੰ ਆਪਾਂ ਕਵਾਂਗੇ, ਇਹ ਕਿਉਂ?
ਇਹ ਰਫਤਾਰ ਹੋਣਾ ਦਾ ਜਿਹੜਾ ਆਪਣੀ ਇੱਕ ਮਾਰਕੀਟ ਹੈ, ਉਹਨਾਂ ਦਾ ਇੱਕ ਆਪਣਾ ਜਨਰ ਹੈ, ਤੇ ਉਹਦੇ 'ਚ ਦਿੱਲੀ, ਬੰਬੇ, ਗੁੜਗਾਵਾਂ ਉਸ ਸਾਈਡ ਤੇ ਉਹਨਾਂ ਦੀ ਆਪਣੀ ਫੈਨ ਬੈਲਟ ਹੈ। ਤੇ ਜੈਨੀ ਦੀ ਜਿੱਦਾਂ ਇੱਥੇ ਪੰਜਾਬ 'ਚ, ਯੂਕੇ, ਯੂਰਪ ਸਾਰੇ ਪਾਸੇ ਵਧੀਆ। ਅਸੀਂ ਚਾਹੁੰਦੇ ਸੀਗੇ ਕਿ ਉਹ ਜਿੱਥੇ ਜੈਨੀ ਦੇ ਗਾਣੇ ਨਹੀਂ ਪਿਛਲੇ ਵੱਜੇ ਜਿਹੜੇ ਰੇਡੀਓਜ਼ ਤੇ ਜਾਂ ਜਿੱਥੇ ਤੱਕ ਨਹੀਂ ਪਹੁੰਚੇ, ਉੱਥੇ ਪਹੁੰਚ ਜਾਣ, ਤਾਂ ਅਸੀਂ ਤਾਂ ਰਫਤਾਰ ਹੋਣਾ ਨੂੰ ਲਿਆ, ਸੋ ਸੋਚਿਆ ਫਾਇਦਾ ਹੋਊਗਾ।
ਕਦੋਂ ਤੱਕ ਰਿਲੀਜ਼ ਕਰਨਾ ਹੈ ਟਰੈਕ?
ਇਹ ਰਿਲੀਜ਼ ਅਸੀਂ ਕਰ ਦੇਣਾ ਅਗਸਤ ਦੇ ਪਹਿਲੇ ਦੂਜੇ ਹਫਤੇ।
ਚਲੋ ਠੀਕ ਹੈ, ਫਿਰ ਹੋਲੀ ਇੰਜੋਏ ਕਰੋ, ਹੈਪੀ ਹੋਲੀ।
ਹਾਂਜੀ, thank you, thank you so much.
ਇਹ ਤਿੰਨ ਫਰੈਂਡ ਦੀ ਸਟੋਰੀ ਹੈ, ਜਿਨ੍ਹਾਂ ਦੇ ਵਿੱਚ ਜੈਨੀ ਪਿੰਡ ਦੇ ਨੇ ਤੇ ਉਹਨਾਂ ਦੇ ਫਰੈਂਡ ਨੇ ਰਫਤਾਰ ਤੇ ਜਿਹੜੇ ਰੈਂਜ਼ਲ ਨੇ ਨਾ, ਤੇ ਉਹ ਪਿੰਡ ਆਉਂਦੇ ਨੇ ਤੇ ਉਹਨਾਂ ਨੂੰ ਪਿੰਡ ਦਿਖਾਉਂਦੇ ਨੇ, ਪਿੰਡ 'ਚ ਕਿੱਦਾਂ ਦੇਖਦੇ ਨੇ, ਕੀ ਦੇਖਦੇ ਨੇ, ਕੀ ਕੀ ਇੰਸੀਡੈਂਟ ਹੁੰਦੇ ਨੇ ਨਾ, ਉਹ ਸਾਰੇ ਫਿਲਮ ਕਰ ਰਹੇ ਆ। ਤੇ ਹੁਣ ਹੋਲੀ ਦਾ ਸੀਕੁਐਂਸ ਚੱਲ ਰਿਹਾ ਤੇ ਲਾਸਟ ਸ਼ਾਟਸ ਬਚੇ ਨੇ, ਤਿੰਨ ਚਾਰ ਸ਼ਾਟ ਰਹਿ ਗਏ, ਹੋਪਫੁਲੀ ਟਾਈਮ ਤੇ ਹੋ ਜਾਣਾ ਸਾਰਾ।
ਰਫਤਾਰ ਗੱਡੀ ਵੱਡੀ ਛੋਟਾ ਨੰਬਰ ਉਹ ਰੱਖਦਾ ਹੈ ਕਾਰ ਦਾ, ਪੈਸਾ ਯਾਰਾ ਬਹੁਤ ਆ, ਭੁੱਖਾ ਬਸ ਪਿਆਰ ਦਾ, ਕਾਕੇ ਕਿੱਥੇ ਭੂਤਾ ਨਾ ਬਣਾ ਦੇ ਤੇਰੇ ਯਾਰ ਦਾ, ਉਹ ਗੱਲਾਂ ਕੱਟ ਕਰਦਾ ਚਪੇੜ ਪਹਿਲਾਂ ਮਾਰਦਾ।
ਰਾ ਸੋ ਹੈਜ਼ ਰਫਤਾਰ ਵਿਦ ਅਸ। ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਪਿੰਡ ਅਨੰਦਪੁਰ ਕਲੌੜ ਵਿੱਚ ਇਹਨਾਂ ਰੰਗਾਂ ਦੇ ਨਾਲ ਇਸ ਲੁੱਕ ਵਿੱਚ ਕੀ ਕਰ ਰਹੇ ਹੋ?
ਮੈਂ ਜੀ ਵੀਡੀਓ ਸ਼ੂਟ ਕਰਨ ਆਇਆ ਔਰ ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਕਦੇ ਪਿੰਡ ਵੇਖਿਆ ਨਹੀਂ ਸੀਗਾ। ਇਹ ਤੋਂ ਪਹਿਲੇ ਇੱਕ ਵਾਰੀ ਇੰਡੀਆਜ਼ ਗॉट ਟੈਲੈਂਟ 'ਚ ਵਨ ਐਪੀਸੋਡ ਆਈ ਐਂਕਰਡ, ਉਹ ਮੈਂ ਦੇਖਿਆ ਸੀਗਾ, ਐਂਕਰਿੰਗ ਕੀਤੀ ਸੀਗੀ ਅੰਮ੍ਰਿਤਸਰ, ਪਰ ਉਹ ਵੀ ਇਦਾਂ ਦਾ ਪਿੰਡ ਨਹੀਂ ਸੀਗਾ, ਇੰਨੇ ਬੰਦੇ ਇਕੱਠੇ ਹੋਏ ਨੇ, ਇੰਨਾ ਰੰਗੀਨ ਮਾਹੌਲ ਹੋਇਆ, ਐਂਡ ਜਿੱਦਾਂ ਸਾਨੂੰ ਉਹ ਟਰੀਟ ਕਰਦੇ ਨੇ ਜਿੱਦਾਂ ਨਾ, they are treating us like family. ਅਸੀਂ ਇੱਦਾਂ ਹੀ ਤੁਰਦੇ ਸੀਗੇ, ਰਾਹ 'ਚੋਂ ਪਸੀਨਾ ਆਇਆ ਸੀਗਾ, ਇੱਕ ਬੰਦਾ ਕਹਿੰਦਾ ਅੰਦਰ ਬਹਿ ਜਾਓ ਥੋੜ੍ਹੀ ਦੇਰ, ਪਾਣੀ ਪੀਣਾ, ਟੀਵੀ ਲਾ ਲਓ। ਮਤਲਬ ਇਹ ਦੇਖਣ ਨੂੰ ਮਿਲਦਾ ਨਹੀਂ ਹੈ, because ਮੈਂ ਕੇਰਲਾ ਤੋਂ ਆ, ਆਮ ਨਾਟ ਅ ਪੰਜਾਬੀ, ਅਤੇ ਦੂਰੋਂ ਦੂਰੋਂ ਮੈਂ ਕਦੇ ਪੰਜਾਬ ਦੇਖਿਆ ਨਹੀਂ ਸੀਗਾ ਅੰਦਰੋਂ। ਪਹਿਲੀ ਵਾਰ ਵਿੱਚ ਆਇਆ ਔਰ ਬਹੁਤ ਚੰਗਾ ਲੱਗ ਰਿਹਾ ਮੈਨੂੰ, like it's a very nice feeling.
ਬਹੁਤ ਚੰਗਾ ਲੱਗ ਰਿਹਾ। Yeah, so much of warmth people are giving you, but irritation ਵੀ ਹੋ ਰਹੀ ਹੈ, ਬਾਰ ਬਾਰ ਬੰਦੇ ਸੈਲਫੀ ਕਰਾ ਲਓ, ਫੋਟੋ ਕਰਾ ਲਓ।
ਨਹੀਂ ਯਾਰ, ਦੇਖੋ, ਇਰੀਟੇਸ਼ਨ ਨਹੀਂ, ਆਦਤ ਹੋ ਜਾਂਦੀ ਹੈ ਪਹਿਲੀ ਗੱਲ ਤਾਂ, ਔਰ ਦੂਜਾ ਜੇ ਲੋਕੀ ਨਹੀਂ ਪੁੱਛਣਗੇ ਤੇ ਸਾਡੀ ਕੋਈ ਵੈਲਿਊ ਹੀ ਨਹੀਂ ਹੈ। It is a good sign ਕਿ ਲੋਕੀ ਸਾਡੇ ਕੋਲ ਆਉਂਦੇ ਆ, ਕਹਿੰਦੇ ਨੇ ਕਿ ਫੋਟੋ ਕਰਾਉਣੀ ਹੈ, ਬੱਚਿਆਂ ਨੂੰ ਚਾਅ ਰਹਿੰਦਾ ਕਿ ਬੱਚਿਆਂ ਕਰਕੇ ਹੀ ਸਾਡਾ ਚੱਲਦਾ।
ਲੁੱਕ ਤਾਂ ਵੇਖ ਲਈ, ਐਂਡ ਇਹ ਜਿਹੜਾ ਫੀਲ ਹੈ, Song ਸੁਣ ਵੀ ਰਿਹਾ ਥੋੜਾ ਥੋੜਾ, ਬਹੁਤ ਦੇਸੀ ਫੀਲ ਹੈ।
ਹਾਂਜੀ, ਬਹੁਤ ਦੇਸੀ ਰਫਤਾਰ ਹੈ, very unlike, because unlike ਤੇ ਨਹੀਂ, ਗੱਲ ਇਹ ਹੈ ਕਿ ਕੋਈ ਐਕਸਪੈਕਟ ਨਹੀਂ ਕਰਦਾ।
So very unlike Raah, yeah, unlike Raah.
ਕਿਉਂ? ਕਿਉਂਕਿ ਇੱਕ ਮੈਂ ਪੰਜਾਬੀ ਨਹੀਂ ਆਇਆ ਤੇ ਬਹੁਤ ਠੇਠ ਜਿਹੜੇ ਪੰਜਾਬ ਤੇ ਰਹਿੰਦੇ ਨੇ, ਜਿਹੜੇ ਇੱਥੇ ਬੋਰਨ ਐਂਡ ਬ੍ਰੌਟ ਅਪ ਆ, ਉਹਨਾਂ ਨੂੰ ਇਹ ਸਟਾਈਲ ਬਹੁਤ ਪਸੰਦ ਆਉਂਦਾ, ਅਣਖੀ ਸਟਾਈਲ ਹੁੰਦਾ ਨਾ, because ਸਿੱਧਾ ਮੂੰਹ ਤੇ ਗੱਲ ਹੈ, because ਖੜੀ ਬੋਲੀ ਦੇ ਨਾਲ ਗੱਲ ਕਰਦੇ ਆ ਨਾ। ਤੇ ਮੇਰੇ ਕੋਲ ਵੀ ਪਹਿਲੀ ਓਪਰਚੁਨਿਟੀ ਆਈ ਕਿ ਮੈਂ ਦੇਸੀ ਜਾਂ ਕੁਝ ਕਰ ਸਕਿਆ। ਇੱਦਾਂ ਹੈਗਾ ਕਿ ਨਹੀਂ, I am more Punjabi than I'm Malayali.
ਹਾਂ।
ਇੱਦਾਂ ਦਾ ਮੇਰਾ ਰਹਿਣ ਸਹਿਣ ਰਿਹਾ, ਪਰਵਰਿਸ਼ ਰਹੀ ਹੈ, ਔਰ ਯਾਰ ਦੋਸਤ ਇੱਦਾਂ ਦੇ ਹੀ ਨੇ। ਤੇ ਮੌਕਾ ਮਿਲਿਆ, ਮੈਂ ਕਿਹਾ ਨਹੀਂ, ਚੰਡੀਗੜ੍ਹ ਅਸੀਂ ਇੰਨੀ ਗੇੜੀਆਂ ਮਾਰੀਆਂ, ਚੰਡੀਗੜ੍ਹ ਬਾਰੇ ਕੁਝ ਚੰਗਾ ਕਹੀਏ। ਔਰ ਚੰਡੀਗੜ੍ਹ ਦੇ ਬਾਰੇ ਫਿਰ ਮੁੰਡੇ ਵੀ ਆਪਣੇ ਯਾਰ ਦੋਸਤ ਸੀਗੇ, ਤੇ ਮੈਨੂੰ ਆਸਾਨ ਹੀ ਸੀਗਾ ਮੇਰੇ ਲਈ ਇਹ ਗੱਲ ਕਰਨਾ ਨਾ ਸਾਰੀ।
So how is the experience going? ਢੋਲ beat ਤੇ ਰੈਪ ਹੈ ਜਿਹੜਾ, ਇਹ ਬਹੁਤ ਨਵੀਂ ਚੀਜ਼ ਹੈ ਤੁਹਾਡੇ ਲਈ, ਕਿਹੋ ਜਿਹਾ ਰਿਹਾ ਐਕਸਪੀਰੀਅੰਸ?
ਹਾਂਜੀ, ਮੇਰੇ ਤਾਂ ਐਕਸਪੀਰੀਅੰਸ ਦੇਖੋ ਵਧੀਆ ਹੀ ਆ, ਮੈਂ ਹੱਸ ਹੀ ਰਿਹਾ, ਦੇਖ ਲਓ ਤੁਹਾਨੂੰ, ਤੁਸੀਂ ਇੰਟਰਵਿਊ ਵੀ ਲੈਣ ਆਏ ਹੋ ਔਰ ਮਾਹੌਲ ਇੰਨਾ ਰੰਗੀਨ ਹੋਇਆ ਹੋਇਆ, ਤੁਸੀਂ ਦੇਖ ਰਹੇ ਹੋ ਗੁਲਾਲ ਉੱਡ ਰਿਹਾ, ਤਾਂ it's just happiness all around. ਔਰ ਗਾਣੇ 'ਚ ਕੁਝ ਵੀ ਮਾੜਾ ਨਹੀਂ ਹੈ। ਬੇਸਿਕਲੀ ਕੀ ਹੋ ਗਿਆ, ਅੱਜ ਕੱਲ੍ਹ ਹਰ ਗਾਣਾ ਅਸੀਂ ਵੀ ਬਣਾਉਂਦੇ ਹਾਂ, ਮੈਂ ਐਕਸੈਪਟ ਕਰਦਾ, ਸਾਨੂੰ ਕਿਤੇ ਨਾ ਕਿਤੇ ਸਮਥਿੰਗ ਡਬਲ ਮੀਨਿੰਗ ਨਹੀਂ ਤੇ ਕੁਛ ਨਾ ਕੁਛ ਇੱਦਾਂ ਦਾ ਪਾਉਣਾ ਪੈਂਦਾ ਕਿ ਲੋਕਾਂ ਨੂੰ ਉਹ it entertains people or catches their attention. ਕਿਉਂ? ਕਿਉਂਕਿ ਸੁਣਦੇ ਲੋਕ ਉਹੀ ਹੈ। ਪਰ ਇਹ 'ਚ ਇੱਦਾਂ ਦਾ ਕੁਝ ਵੀ ਨਹੀਂ ਹੈ। It's a fun song which celebrating that how village life is also better than a city life. ਇੱਥੇ ਐਟਲੀਸਟ ਘਿਓ ਦੇ ਵਿੱਚ ਡਾਲਡਾ ਤੇ ਨਹੀਂ ਮਿਕਸ ਹੁੰਦਾ।
ਜੈਨੀ ਜੋਹਲ ਨਾਲ ਕੋਲੈਬੋਰੇਸ਼ਨ ਕਿਹੋ ਜਿਹਾ ਜਾ ਰਿਹਾ ਪਹਿਲੀ ਵਾਰ ਤੁਸੀਂ?
ਬਹੁਤ ਚੰਗਾ ਜਿਹੜਾ ਪਹਿਲੀ ਵਾਰ ਮੈਂ ਦੇਖੋ ਅੱਜ ਤੱਕ ਜਿੰਨੇ ਵੀ ਗਾਣੇ ਗਾਏ ਆ, ਸਿਰਫ ਨਿੰਡੀ ਕੌਰ ਭਾਬੀ ਨਾਲ ਗਾਏ ਆ, ਉਹ ਵੀ because ਉਹ ਤਾਂ ਫੈਮਿਲੀ ਹੈ ਮੇਰੇ ਲਈ।
ਹਾਂ,
ਮੀ ਐਂਡ ਮੈਂਚ ਭਾਜੀ are like tight family, and ਭਾਬੀ ਦੇ ਫਿਰ she takes care of me like her own child, ਤਾਂ ਆਪਣੇ ਬੱਚਿਆਂ ਵਾਂਗੂ ਰੱਖਦੇ ਆ ਮੈਨੂੰ, ਹਨਾ। ਉਹਦੇ ਇਲਾਵਾ ਪਹਿਲੀ ਵਾਰੀ ਕਿਸੇ ਯੰਗ ਕੁੜੀ ਨਾਲ ਕਰ ਰਿਹਾ ਔਰ ਟੈਲੈਂਟ ਇੰਨਾ ਪੰਜਾਬ 'ਚ, ਬੰਟੀ ਬੈਂਸ ਭਾਈ ਦਾ ਇੰਨਾ ਨਾਮ ਹੈ, ਮੈਂ I feel lucky that ਉਹਨਾਂ ਨੇ ਮੈਨੂੰ ਲਾਇਕ ਸਮਝਿਆ। ਗੁਰਪ੍ਰੀਤ ਭਾਜੀ ਕਰਕੇ ਅੰਕਿਤ ਹੈਗਾ ਇੱਥੇ, ਤਾਂ it's a same team ਹੈ, ਇੱਦਾਂ ਦੀ ਬੌਂਡ ਬਣੀ ਹੈ। ਉਹਨਾਂ ਦੇ ਹੋਰ ਵੀ ਆਰਟਿਸਟ ਨੇ, ਜਿੱਦਾਂ ਜਾਰਡਨ ਹੈਗਾ, ਗਿੱਤਸ ਬਿੰਦਰਖੀਆ ਹੈਗਾ, ਤਾਂ ਉਹਦੇ ਨਾਲ ਵੀ, ਉਹਨਾਂ ਦੇ ਨਾਲ ਵੀ ਮੈਂ ਅੱਗੇ ਪਲਾਨ ਹੈਗੇ ਆ। ਭਾਜੀ ਮੇਰੇ ਲਈ ਵੀ ਗਾਣਾ ਲਿਖ ਰਹੇ ਆ, ਮੈਂ ਵੀ ਇੱਕ ਦੋ ਗਾਣੇ ਲਿਖੇ ਸੀਗੇ ਦੇਸੀ, ਕਦੇ ਗਾਏ ਨਹੀਂ, ਭਾਜੀ ਕਹਿੰਦੇ ਤੂੰ ਵੀ ਗਾ ਹੁਣ, ਤਾਂ ਦੇਖਦੇ ਆ ਕੀ ਕੀ ਬਣਦਾ।
ਇਹ ਜਿਹੜਾ ਸਿੰਗਿੰਗ ਤੁਹਾਡਾ ਨਵਾਂ ਨਵਾਂ ਸ਼ੌਂਕ ਹੈ, ਨਵਾਂ ਸ਼ੌਂਕ ਨਹੀਂ ਹੈ ਬਟ ਹੁਣ ਨਜ਼ਰ ਆ ਰਿਹਾ ਹੈ, ਹੈ ਨਾ?
ਸ਼ੌਂਕ ਤੇ ਨਹੀਂ, ਦੇਖੋ ਇੱਦਾਂ ਹੁੰਦਾ, ਹਾਂਜੀ, ਇੱਕ ਹਰ ਆਰਟਿਸਟ ਦੇ ਨਾਲ ਅਲੱਗ-ਅਲੱਗ ਸਾਈਡ ਹੁੰਦੇ ਨੇ। ਜ਼ਰੂਰੀ ਨਹੀਂ ਕਿ ਮੈਂ ਕਦੇ ਵੀ ਨਹੀਂ ਕਿਹਾ ਕਿ ਮੈਂ ਇੱਕ ਰੈਪਰ ਹਾਂ। ਲੋਕੀ ਕਹਿੰਦੇ ਨੇ ਕਿ ਤੁਸੀਂ ਰੈਪਰ ਹੋ, ਮੈਂ ਕਦੇ ਨਹੀਂ ਕਿਹਾ ਮੈਂ ਰੈਪਰ ਹਾਂ ਜੀ, ਮੈਂ ਆਰਟਿਸਟ ਹਾਂ। ਦੇਖੋ, ਮੈਂ ਡਾਂਸ ਵੀ ਕਰ ਚੁੱਕਿਆ, ਝਲਕ ਵੀ ਕੀਤਾ, DID ਵੀ ਕੀਤਾ ਹੈ, ਉਹਦੇ ਇਲਾਵਾ ਮਿਊਜ਼ਿਕ ਵੀ ਬਣਾਇਆ, ਠੀਕ ਹੈ, ਔਰ ਕੰਪੋਜ਼ ਕੀਤਾ ਹੈ, ਗਾਣੇ ਲਿਖੇ ਆ, ਰੈਪ ਵੀ ਕਰਦਾ, ਤੇ ਗਾ ਕਿਉਂ ਨਹੀਂ ਸਕਦਾ? ਮੈਂ ਗਾ ਚੁੱਕਿਆ ਆਲਰੇਡੀ, ਡੁਪਚਿਕ ਡੁਪਚਿਕ ਗਾਇਆ ਸੀਗਾ। ਹੁਣ ਪਿੱਛੇ ਬਾਗੀ ਮੂਵੀ 'ਚ ਨੇਹਾ ਕੱਕੜ ਦੇ ਨਾਲ let's talk about ਲਵ ਗਾਇਆ ਸੀਗਾ। ਤੇ ਕਾਫੀ ਪੰਜਾਬ ਕਿਆ Bollywood music directors have suggested me, ਕਹਿੰਦੇ ਕਿ you have a unique tone. ਤੇ ਅੱਜ ਕੱਲ੍ਹ ਟੋਨ ਦੀ ਜ਼ਿਆਦਾ ਵੈਲਿਊ ਹੈ, ਕਿਉਂਕਿ ਸੁਰੀਲੇ ਤੇ ਬਹੁਤ ਨੇ, ਸੱਚੀ ਗੱਲ ਹੈ। ਦੇਖੋ, ਅੱਜ ਕੱਲ੍ਹ ਦਾ ਕੌੜਾ ਸੱਚ ਇਹੀ ਹੈ ਕਿ ਟੋਨ ਦੀ ਬਹੁਤ ਵੈਲਿਊ ਹੈ, ਤਾਂ ਕਰ ਰਹੇ ਹਾਂ ਬਸ ਜੀ, ਗਾ ਰਹੇ।
ਟੋਨ ਦੀ ਵੀ ਬਹੁਤ ਵੈਲਿਊ ਹੈ ਐਂਡ ਆਟੋ ਟਿਊਨ ਦੀ ਵੀ ਬਹੁਤ ਵੈਲਿਊ ਹੈ।
ਟਿਊਨ ਦੀ ਵੀ ਬਹੁਤ ਵੈਲਿਊ। ਨਹੀਂ, ਸੱਚੀ ਗੱਲ ਹੈ। ਦੇਖੋ, ਅਸੀਂ ਤਾਂ ਆਟੋ ਟਿਊਨ ਲਾ ਕੇ ਗਾਉਂਦੇ ਹਾਂ, ਔਰ ਕਿਉਂਕਿ ਸਾਡਾ ਇੱਦਾਂ ਦਾ ਕੋਈ ਗਾਣਾ ਨਹੀਂ ਹੁੰਦਾ ਜਿਹੜਾ ਹੀਰਾ ਹੈ ਸਦਾ ਕੇ ਲਈ, ਹਮੇਸ਼ਾ ਤੇ ਰਹਿਣਾ ਨਹੀਂ। ਫਾਸਟ ਫੂਡ ਬਣ ਗਿਆ ਗਾਣੇ ਅੱਜ ਕੱਲ੍ਹ, ਚੱਲਦੇ ਆ ਗਾਣਾ ਮਹੀਨਾ 2 ਮਹੀਨਾ ਚੱਲ ਗਏ ਤੇ ਠੀਕ ਹੈ, ਫਿਰ ਦੂਜੇ ਦਾ ਟ੍ਰੈਂਡ ਆ ਜਾਂਦਾ।
ਸ਼ੈਲਫ ਲਾਈਫ ਬਹੁਤ ਘੱਟ ਗਈ।
ਸ਼ੈਲਫ ਲਾਈਫ ਤੇ ਬੱਚੀ ਨਹੀਂ, ਪੈਕੇਜਡ ਫੂਡ ਹੋ ਗਏ ਅਸੀਂ। दी तेरी बंदी मेरी तू है मेरा साला और पूरी इंडिया में बड़ा फैला मेरा जला और फोटो पे चढ़ाऊं तेरी फूल पाले में खालिश ना खर्चने वाला आने वाला की अभी तक जब सुना तुमने फ्रॉड है। घर चलो बेटा, यहाँ मेरा नहीं तोड़ा है भाई तेरे इंडिया में रैप कर हिंदी वाला तुम्हें लगा बस एमिनेम रैप गॉड है। ओ तेरा भाई किससे कम है।